ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Punjabi Daak ਦੇ ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। Big Boss O T T ਦੋ ਦੇ ਵਿਨਰ elvish Yadav ਬਾਰੇ ਤੁਸੀਂ ਸਾਰੇ ਜਣੇ ਜਾਣਦੇ ਹੋਵੋਗੇ ਤੇ ਉਹ ਕਿਸੇ ਨਾ ਕਿਸੇ ਦਿਨ ਆਏ ਦਿਨ ਨਵੀਂ ਕੰਟਰੋਵਰਸੀ ਦੇ ਵਿੱਚ ਫਸਿਆ ਹੀ ਰਹਿੰਦਾ ਹੈ। ਪਿੱਛੇ ਜਿਹੇ ਉਹਨਾਂ ਦੀ elvish Yadav ਦੀ ਮੈਕਸਟਨ ਨਾਂ ਦੇ ਯੂਟਿਊਬਰ ਦੇ ਨਾਲ ਇੱਕ ਲੜਾਈ ਹੋਈ ਸੀ, ਫਾਈਟ ਹੋਈ ਸੀ, ਜਿਸ ਦੇ ਵਿੱਚ ਕਿ ਕੁੱਟਮਾਰ ਦੀ ਵੀਡੀਓ ਵਾਇਰਲ ਹੋਈਆਂ ਸੀ। ਪਰ ਹੁਣ elvish Yadav ਨੂੰ ਨੋਇਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ ਦੋਸਤੋ, ਇਹ ਮਾਮਲਾ ਪਿਛਲੇ ਸਾਲ ਉਨਤਾਲੀ ਸੈਕਟਰ ਦੇ ਵਿੱਚ ਸੱਪਾਂ ਦਾ ਜ਼ਹਿਰ ਹੈ ਜਿਹੜਾ rav parties ਦੇ ਵਿੱਚ ਡਿਲੀਵਰ ਕਰਨ ਦਾ ਹੈ। ਜੀ ਹਾਂ ਦੋਸਤੋ, ਨੋਇਡਾ ਪੁਲਿਸ ਦੇ ਦੁਆਰਾ ਉਹਨਾਂ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ elvish Yadav ਨੇ ਜਿਹੜੇ ਉਹ ਸੱਪਾਂ ਦਾ ਜ਼ਹਿਰ ਤੇ ਹੋਰ ਕਈ ਡਰੱਗਸ ਨੇ ਜਿਹੜੇ ਉਹ ਪਾਰਟੀਆਂ ਦੇ ਵਿੱਚ ਡਿਲੀਵਰ ਕਰਦੇ ਨੇ। ਇਸੇ ਮਾਮਲੇ ਨੂੰ ਲੈ ਕੇ ਪਹਿਲਾਂ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਪਿਛਲੇ ਸਾਲ ਤੇ ਫਿਰ ਉਹਨਾਂ ਨੂੰ ਭੇਜ ਦਿੱਤਾ ਗਿਆ ਸੀਗਾ। ਪਰ ਹੁਣ ਅੱਜ ਦੇ ਦਿਨ ਹੁਣ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਨੋਇਡਾ ਪੁਲਿਸ ਦੇ ਵੱਲੋਂ elvish Yadav ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕਰਨ ਤੋਂ ਪਹਿਲਾਂ ਉਹਨਾਂ ਦੇ ਨਾਲ ਕਾਫੀ ਲੰਬੀ ਜਿਹੜੀ ਪੁੱਛਗਿੱਛ ਚੱਲੀ ਗਈ ਸੀ। ਦੱਸ ਦਈਏ ਕਿ ਸੱਪਾਂ ਦੇ ਜ਼ਹਿਰ ਦਾ ਮਾਮਲਾ ਹੈ ਜਿਹੜਾ ਉਹ ਬੜਾ ਖਤਰਨਾਕ ਹੁੰਦਾ ਹੈ ਤੇ ਉਹ ਡਰੱਗਸ ਨੇ ਜਿਹੜੇ ਡਰੱਗਸ ਵੀ ਡਿਲੀਵਰ ਕਰਨ ਦੇ ਉਹਨਾਂ ਦੇ ਉੱਤੇ ਭਾਰੀ ਆਰੋਪ ਲਗਾਏ ਗਏ ਨੇ। Elvish Yadav ਜੋ ਕਿ ਇੱਕ ਯੂਟਿਊਬਰ ਨੇ, ਲਗਭਗ ਉਹਨਾਂ ਦੇ ਕਾਫੀ ਮਿਲੀਅਨ ਫਾਲੋਅਰਸ ਨੇ ਜਿਹੜੇ ਉਹ YouTube ਦੇ ਉੱਤੇ ਨੇ। YouTube ਦੇ ਉੱਤੇ ਵੀ ਉਹਨਾਂ ਦੀ ਕਾਫੀ ਕਮਾਈ ਹੁੰਦੀ ਹੈ ਤੇ ਉਂਝ ਵੀ ਉਹ ਇੱਕ ਮਹਿੰਗੀ ਲਾਈਫ ਸਟਾਈਲ ਦੇ ਨਾਲ ਜਾਣੇ ਜਾਂਦੇ ਨੇ। ਦੇਖਣਾ ਹੋਵੇਗਾ ਕਿ ਜਿਹੜੇ rav parties ਦੇ ਵਿੱਚ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਸੱਪਾਂ ਦਾ ਜ਼ਹਿਰ ਆ ਜਿਹੜਾ ਉਹ ਡਿਲੀਵਰ ਕਰਦੇ ਨੇ ਪਾਰਟੀਆਂ ਦੇ ਵਿੱਚ, ਨੌਜਵਾਨਾਂ ਨੂੰ ਵਿਗਾੜ ਰਹੇ ਨੇ, ਭਾਰੀ ਇਲਜ਼ਾਮ ਲੱਗ ਰਹੇ ਨੇ ਪੁਲਿਸ ਦੇ ਵੱਲੋਂ elvish Yadav ਦੇ ਉੱਤੇ। ਦੇਖਣਾ ਹੋਵੇਗਾ ਕਿ ਪੁਲਿਸ ਦੀ ਜਿਹੜੀ ਅਗਲੀ ਕਾਰਵਾਈ ਆ ਉਸ ਦੇ ਵਿੱਚ ਉਹ ਕੀ ਬਣਦਾ ਹੈ। Elvish Yadav Bigg Boss O T T ਦੋ ਦੇ ਵਿਨਰ ਨੇ ਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਆਏ ਦਿਨੇ ਕਿਸੇ ਨਾ ਕਿਸੇ ਨਵੀਂ ਕੰਟਰੋਵਰਸੀ ਦੇ ਵਿੱਚ ਉਹ ਫਸੇ ਹੀ ਰਹਿੰਦੇ ਨੇ। ਦੇਖਦੇ ਰਹੋ Punjabi Daak. ਧੰਨਵਾਦ, ਹਸ਼ਕਾ ਸ਼ਬਾ ਖੈਰ।